Janta di Awaz channel ਤੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਖੜੇ ਹਾਂ ਪਿੰਡ ਛੀਨੀਵਾਲ ਦੇ ਵਿੱਚ, ਅ, ਜਿੱਥੇ ਕਿ ਹਰ ਸਾਲ ਤੀਸਰੀ ਵਾਰੀ ਤੀਆਂ ਇੱਥੇ ਲੱਗ ਰਹੀਆਂ ਨੇਗੀਆਂ। ਅ, ਜਿਵੇਂ ਆਪਾਂ ਗੱਲ ਕਰੀਏ, ਜਿਹੜਾ ਤੀਆਂ ਦਾ ਤਿਉਹਾਰ ਹੈ, ਇਹ ਧੀਆਂ ਦਾ ਤਿਉਹਾਰ ਹੁੰਦਾ, ਜਿਵੇਂ ਕਿ ਸਾਰੀਆਂ ਸਖੀਆਂ ਸਹੇਲੀਆਂ ਇਕੱਠੀਆਂ ਹੋ ਕੇ ਬੋਲੀਆਂ ਪਾਉਂਦੇ ਨੇ, ਗਿੱਧਾ ਪਾਉਂਦੇ ਨੇ ਤੇ ਆਪਣਾ ਇੰਜੋਏ ਕਰਦੇ ਨੇ। ਜਿਵੇਂ ਕਿ ਤੀਆਂ ਦਾ ਤਿਉਹਾਰ ਜਿਹੜਾ ਇਹ ਧੀਆਂ ਦੇ ਲਈ ਬਣਿਆ। ਸਾਡੇ ਨਾਲ ਗਿੱਲ ਸਾਹਿਬ ਮੌਜੂਦ ਨੇ, ਆਪਾਂ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਇਸ ਤੀਆਂ ਨੂੰ ਲੈ ਕੇ ਕੀ ਕਹਿਣਾ। ਹਾਂਜੀ ਗਿੱਲ ਸਾਹਿਬ, ਕੀ ਕਹਿਣਾ ਚਾਹੋਗੇ ਤੀਆਂ ਬਾਰੇ?
ਧੀਆਂ ਅਤੇ ਧਰੇਕਾਂ ਰੌਣਕ ਹੁੰਦੀਆਂ ਵਿਹੜੇ ਦੀ, ਤੇ ਧੀਆਂ ਦਾ ਤੀਆਂ ਦਾ ਤਿਉਹਾਰ ਇੱਕ ਇਹੋ ਜਿਹਾ ਹੁੰਦਾ ਕਿ ਜਦੋਂ ਪੇ- ਪੇਕੇ ਘਰ ਹੁੰਦੀਆਂ ਨੇ ਕੁੜੀਆਂ, ਉਹਨਾਂ ਨੂੰ ਤਾਂ ਚਾਅ ਹੁੰਦੀ ਹੈ। ਜਦੋਂ ਸਹੁਰੇ ਘਰ ਦੇ ਵਿੱਚ ਧੀਆਂ ਹੁੰਦੀਆਂ ਨੇ ਨਾ, ਜਿਹੜੀਆਂ ਵਿਆਹੀਆਂ ਹੋਈਆਂ ਹੁੰਦੀਆਂ ਨੇ, ਉਹਨਾਂ ਨੂੰ ਬੜਾ ਸਾਉਣ ਆਉਣ ਤੇ ਚਾਅ ਚੜ੍ਹਦਾ ਹੈਗਾ ਵੀ ਸਾਉਣ ਚੜ੍ਹ ਗਿਆ, ਤੀਆਂ ਨੇ ਤੇ ਹੁਣ ਅਸੀਂ ਆਪਦੇ ਪੇਕੇ ਘਰ ਜਾਵਾਂਗੀਆਂ, ਪੀਂਘਾਂ ਪਾਵਾਂਗੀਆਂ, ਚਰਖਾ ਕੱਤਾਂਗੀਆਂ। ਮਤਲਬ ਇਹ ਪੁਰਾਣਾ ਵਿਰਸਾ ਹੈਗਾ ਪੰਜਾਬ ਦਾ ਇੱਕ, ਜਿਹਨੂੰ ਅਸੀਂ ਕਦੇ ਭੁੱਲ ਨਹੀਂ ਸਕਦੇ। ਪਰ ਅਸੀਂ ਉਮੀਦ ਕਰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦੀ ਇਸ ਦੇ ਵਿੱਚ ਅਹਿਮ ਭੂਮਿਕਾ, ਕਿਉਂਕਿ ਬੀਬਾ ਹਰਸਿਮਰਤ ਕੌਰ ਬਾਦਲ ਨੇ ਨੰਨੀ ਛਾਂ ਦੇ ਅਧੀਨ ਅਨੇਕਾਂ ਨਵਜੰਮੀਆਂ ਕੁੜੀਆਂ ਨੂੰ ਘਰ ਵਾਲੇ, ਕਈਆਂ ਦੇ ਕੁੜੀਆਂ ਦੇ ਘਰ ਟੁੱਟੇ ਹੋਏ ਸੀ, ਉਹਨਾਂ ਨੂੰ ਘਰ ਵਾਲੇ ਬਣਾਏ ਤੇ ਨਵਜੰਮੀਆਂ ਧੀਆਂ ਨੂੰ ਅਨੇਕਾਂ ਪ੍ਰਕਾਰ ਦੀਆਂ ਸਹੂਲਤਾਂ ਸੈਂਟਰ ਤੋਂ ਲੈ ਕੇ ਦਿੱਤੀਆਂ ਨੇ। ਅਸੀਂ ਧੰਨਵਾਦ ਕਰਦੇ ਹਾਂ ਹਲਕਾ ਇੰਚਾਰਜ ਨਾਥ ਸਿੰਘ ਹਮੀਦੀ ਦਾ, ਸਰਕਲ ਪ੍ਰਧਾਨ ਬਚਿੱਤਰ ਸਿੰਘ ਧਾਲੀਵਾਲ ਦਾ ਤੇ ਸਰਕਲ ਪ੍ਰਧਾਨ ਸਾਡੀ ਬੀਬੀ ਚਰਨਜੀਤ ਕੌਰ ਧਾਲੀਵਾਲ, ਜਿਹੜੀ ਹਰ ਵਾਰੀ ਛੀਨੀਵਾਲ ਪਿੰਡ ਦੇ ਵਿੱਚ ਤੀਆਂ ਲਵਾਉਂਦੀ ਆ। ਪਰ ਇਹ ਇੱਕ ਬਹਾਨਾ ਹੁੰਦਾ, ਇਹਦੇ ਵਿੱਚ ਇੱਕ ਧੀਆਂ, ਇੱਕ ਬੀਬੀਆਂ ਆਪਦੇ ਸਾਰੇ ਦੁੱਖ ਸੁੱਖ ਭੁੱਲ ਕੇ, ਆਪਣਾ ਸਭ ਕੁਝ ਇੱਕ ਮਤਲਬ ਟੈਨਸ਼ਨ ਲਾਹ ਕੇ ਖੁੱਲ੍ਹ ਕੇ ਨੱਚਦੀਆਂ ਨੇ ਤੇ ਖੁੱਲ੍ਹ ਕੇ ਇੰਜੋਏ ਕਰਦੇ।
ਗਿੱਲ ਸਾਹਿਬ, ਗੱਲ ਕਰਦੇ ਜਿਵੇਂ ਅੱਜ ਦੀ ਪੀੜ੍ਹੀ ਦੀ ਹੈ ਨਾ, ਜਿਵੇਂ ਕਿ ਅੱਜ ਮੋਬਾਈਲ ਦੇ ਨਾਲ ਬਹੁਤ ਬਿਜ਼ੀ ਹੈ ਹਨਾ, ਜੇਕਰ ਉਹ ਤੀਆਂ ਦੇ ਵਿੱਚ ਆ ਕੇ ਆਪਣਾ ਮਤਲਬ ਟਾਈਮ ਬਤੀਤ ਕਰਦੀਆਂ ਨੇ ਤਾਂ ਉਹ ਮੋਬਾਈਲ ਨੂੰ ਟੱਚ ਮਤਲਬ ਅਹ ਛੱਡ ਕੇ ਉਹਨਾਂ ਦਾ ਮਾਈਂਡ ਫਰੈਸ਼ ਰਹਿੰਦਾ ਹਨਾ, ਤੇ ਜਿਹੜੇ ਇਸ ਤਰ੍ਹਾਂ ਦੇ ਤਿਉਹਾਰ ਨੇ ਉਹ ਹਮੇਸ਼ਾ ਹੋਣੇ ਚਾਹੀਦੇ।
ਹਾਂਜੀ, ਦੇਖੋ ਜੀ, ਜੇ ਅਸੀਂ ਮੋਬਾਈਲ ਦੀ ਗੱਲ ਕਰੀਏ ਨਾ ਅੱਜ ਦੇ ਯੁੱਗ ਦੀ, ਅੱਜ ਦੇ ਯੁੱਗ ਦੇ ਵਿੱਚ ਵਿਗਿਆਨ ਨੇ ਭਾਵੇਂ ਬਹੁਤ ਤਰੱਕੀ ਕੀਤੀ ਹੈ, ਪਰ ਮੋਬਾਈਲ ਤੇ ਜਿੱਥੇ ਬਹੁਤ ਜ਼ਿਆਦਾ ਫਾਇਦੇ ਨੇ ਨਾ ਵੀਰ ਜੀ, ਉੱਥੇ ਬਹੁਤ ਜ਼ਿਆਦਾ ਨੁਕਸਾਨ ਵੀ ਆ, ਕਿਉਂਕਿ ਮੋਬਾਈਲ ਦੇ ਨਾਲ ਰਿਸ਼ਤੇ ਨਾਤੇ ਟੁੱਟ ਗਏ। ਪਹਿਲਾਂ ਇੱਕ ਦੂਜੇ ਨੂੰ ਮਿਲਣ ਲਈ ਪਿੰਡਾਂ ਦੇ ਵਿੱਚ ਨਾ, ਸ਼ਹਿਰਾਂ ਦੇ ਵਿੱਚ ਜਾਂ ਜਿੱਥੇ ਵੀ ਕੋਈ ਵਿਆਹਿਆ ਹੋਇਆ ਹੁੰਦਾ ਸੀ ਨਾ, ਜਾਂ ਜਿੱਥੇ ਉਹਦਾ ਪਿੰਡ ਹੁੰਦਾ ਸੀ, ਉਹਦੇ ਘਰੇ ਜਾਂਦੇ ਸੀ, ਦਸ ਮਿੰਟ ਉਹਦੇ ਕੋਲ ਬੈਠ ਕੇ ਦੁੱਖ ਸੁੱਖ ਕਰਦੇ ਸੀ, ਬੰਦੇ ਦਾ ਅੱਧ ਤੋਂ ਵੱਧ ਦੁੱਖ ਹਲਕਾ ਹੋ ਜਾਂਦਾ ਸੀ। ਪਰ ਅੱਜ ਕੀ ਇੱਕ ਫੋਨ ਤੇ ਘੰਟੀ ਮਾਰਦੇ ਆ ਤੇ ਸੁਣ ਕੇ ਚਲੋ ਜੀ ਠੀਕ ਠਾਕ ਆ, ਬਸ ਪੁੱਛ ਲਿਆ। ਅੱਜ ਇਹਨਾਂ ਦੇ ਨਾਲ ਰਿਸ਼ਤਿਆਂ ਦੇ ਵਿੱਚ ਵੀ ਘਾਟ ਆ ਗਈ। ਪਰ ਮੈਂ ਚਾਹੁੰਦੀ ਹਾਂ ਕਿ ਜਿਸ ਤਰ੍ਹਾਂ ਇੱਥੇ ਤੀਆਂ ਮਨਾਈਆਂ ਜਾਂਦੀਆਂ ਨੇ, ਇਹੀ ਤੀਆਂ ਪਿੰਡ-ਪਿੰਡ ਦੇ ਵਿੱਚ, ਵਿਹੜਿਆਂ ਦੇ ਵਿੱਚ, ਸੱਥਾਂ ਦੇ ਵਿੱਚ ਮਨਾਈਆਂ ਜਾਣ, ਉਸੇ ਤਰ੍ਹਾਂ ਉਹਨਾਂ ਦੇ ਪਿੱਪਲਾਂ ਤੇ ਪੀਂਘਾਂ ਪਾ ਕੇ। ਤਾਂ ਮੈਂ ਕਹਿਣੀ ਆ ਮੋਬਾਈਲ ਦੇ ਨਾਲੋਂ ਘੱਟ ਕੇ ਜਿਹੜਾ ਆ ਇੰਜੋਏ ਆ ਨਾ, ਇਕੱਠੇ ਰਲ ਕੇ ਮਿਲ ਕੇ ਦੁੱਖ ਤਕਲੀਫਾਂ ਭੁੱਲ ਕੇ ਟੈਨਸ਼ਨਾਂ ਲੈ ਕੇ, ਇਹਦੇ ਵਰਗੀ ਕਿਤੇ ਉਹ ਨਹੀਂ, ਖੁਸ਼ੀ ਨਹੀਂ ਹੈਗੀ।
ਸਾਡੇ ਨਾਲ ਹੋਰ ਵੀ ਮੌਜੂਦ ਹੈ।